ਪਾਵਨ ਪਵਿੱਤਰ ਅੰਗ ਛੇ ਸੌ ਛੱਬੀ ਤੇ ਸੁਭਾਏਮਾਨ ਸ਼ਬਦ, ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌਗਿਰਦ ਹਮਾਰੇ। ਮਹਾਰਾਜ ਕਹਿੰਦੇ ਗੁਰੂ ਦਾ ਸ਼ਬਦ ਇਸ ਤਰ੍ਹਾਂ ਮਨੁੱਖ ਤੇਰਾ ਰਖਵਾਲਾ ਹੈ ਜਿਵੇਂ ਚੌਕੀ ਚੌਗਿਰਦ ਹਮਾਰੇ। ਜਿਵੇਂ ਆਪਾਂ ਬਾਹਰੀ ਧਾਰਨਾ ਲਈਏ ਵੀ ਦਾਲੇ ਦਾਲੇ ਚੌਕੀ ਲੱਗ ਜਾਂਦੀ ਹੈ ਤੇਰੇ ਸ਼ਬਦ ਦੀ, ਚਾਰ ਚੁਫੇਰੇ ਚੌਕੀ ਚੌਗਿਰਦ ਹਮਾਰੇ, ਚੌਂ ਪਾਸੀਂ ਤੇਰੇ ਦਾਲੇ ਚੌਕੀ ਹੋ ਜਾਂਦੀ ਹੈ ਗੁਰੂ ਸ਼ਬਦ ਦੀ। ਰਾਮ ਨਾਮ ਮਨ ਲਾਗਾ ਜਮ ਲਜਾਏ ਕਰ ਭਾਗਾ। ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਮਨ ਜੁੜਦਾ ਨਾ, ਤਾਂ ਫਿਰ ਜਿਹੜਾ ਜਮ ਹੈ ਜਮ, ਉਹ ਆਪਣੀ ਲਾਜ ਬਚਾ ਕੇ ਭੱਜ ਜਾਂਦਾ। ਜਮ ਨੇੜੇ ਨਹੀਂ ਆਉਂਦਾ ਫਿਰ ਕਿਸੇ ਦਾ, ਕੋਈ ਵੀ ਜਮ ਨਹੀਂ ਤੇਰੇ ਨੇੜੇ ਆਏਗਾ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਅੱਗੇ ਮਹਾਰਾਜ ਕਹਿੰਦੇ ਨੇ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ, ਹੇ ਪ੍ਰਭੂ ਪਿਤਾ ਜੀ ਤੂੰ ਹੀ ਸੁੱਖਾਂ ਦਾ ਦਾਤਾ ਹੈ। ਬੰਧਨ ਕਾਟ ਕਰੇ ਮਨ ਨਿਰਮਲ, ਬੰਧਨਾਂ ਤੋਂ ਛਡਾ ਲੈਂਦਾ ਤੇ ਮਨ ਨੂੰ ਨਿਰਮਲ ਕਰ ਦਿੰਦਾ ਗੁਰੂ ਦਾ ਸ਼ਬਦ। ਪੂਰਨ ਪੁਰਖ ਵਿਧਾਤਾ, ਉਹ ਪ੍ਰਭੂ ਪਰਮਾਤਮਾ ਦਾ ਨਾਮ ਸਿਮਰਨ ਕਰ ਭਾਈ। ਉਹ ਜਿਹੜਾ ਦਾਤਾਂ ਦੇਣ ਵਾਲਾ ਅਕਾਲ ਪੁਰਖ ਵਾਹਿਗੁਰੂ, ਉਹੀ ਤੇਰੀ ਸਾਰੀ ਥਾਵਾਂ ਤੇ ਰੱਖਿਆ ਕਰਦਾ ਸ਼ਬਦ ਰੂਪ ਵਿੱਚ। ਨਾਨਕ ਪ੍ਰਭ ਅਬਿਨਾਸੀ ਤਾਂ ਕੀ ਸੇਵ ਨ ਬਿਰਥੀ ਜਾਸੀ। ਗੁਰੂ ਨਾਨਕ ਕਹਿੰਦੇ ਨੇ ਉਹ ਪ੍ਰਭੂ ਅਬਿਨਾਸੀ ਹੈ, ਨਾਸ ਹੋਣ ਵਾਲਾ ਨਹੀਂ ਹੈ, ਉਹਦੀ ਸੇਵਾ ਕੀਤੀ ਬੇਅਰਥੀ ਨਹੀਂ ਜਾਂਦੀ। ਆਨੰਦਮਈ ਜ਼ਿੰਦਗੀ ਬਣੀ ਰਹਿੰਦੀ ਹੈ। ਆਨੰਦ ਕਰੇ ਤੇਰੇ ਦਾਸਾ ਜਪ ਪੂਰਨ ਹੋਈ ਆਸਾਂ। ਆਨੰਦਮਈ ਜ਼ਿੰਦਗੀ ਬਣੀ ਰਹਿੰਦੀ ਉਹਦੇ ਭਗਤ ਪਿਆਰਿਆਂ ਦੀ ਤੇ ਉਹਨਾਂ ਦੀ ਪੂਰਨ ਆਸ ਹੋ ਜਾਂਦੀ ਹੈ। ਜਿਹੜਾ ਆਪਾਂ ਲੜੀਵਾਰ ਕਰਦੇ ਹਾਂ ਮਹਾਰਾਜ ਦੇ ਚਰਨਾਂ ਵਿੱਚ ਵਾਹਿਗੁਰੂ ਬੈਠ ਕੇ, ਗੁਰੂ ਦੀ ਤਾਬਿਆ ਬੈਠ ਕੇ ਆਪਾਂ ਜਿਹੜੀ ਸ਼ਬਦ ਵਿਚਾਰ ਕਰਦੇ ਹਾਂ ਲੜੀਵਾਰ, ਉਹ ਪੰਜ ਸੌ ਛੇ ਤੇ ਸੁਭਾਏਮਾਨ ਸ਼ਬਦ ਹੈ। ਇਹਦੇ ਵਿੱਚ ਮਹਾਰਾਜ ਨੇ ਸਮਝਾਉਂਦੇ ਨੇ, ਨਾਚ ਰੇ ਮਨ ਗੁਰ ਕੇ ਆਗੇ, ਗੁਰ ਕੇ ਭਾਣੇ ਨਾਚੇ ਤਾਂ ਸੁਖ ਪਾਵੇ, ਅੰਤੇ ਜਮ ਭਉ ਭਾਗੇ। ਇੱਥੇ ਵੀ ਉਹੀ ਗੱਲ ਦੱਸੀ ਹੈ ਮਹਾਰਾਜ ਨੇ ਵੀ ਹੇ ਮਨ ਗੁਰੂ ਦੀ ਹਜ਼ੂਰੀ ਵਿੱਚ ਨੱਚ, ਗੁਰੂ ਦੇ ਹੁਕਮ ਵਿੱਚ ਤੁਰ। ਗੁਰੂ ਦੀ ਹਜ਼ੂਰੀ ਵਿੱਚ ਨੱਚਣਾ, ਗੁਰੂ ਦੇ ਹੁਕਮ ਵਿੱਚ ਤੁਰਨਾ ਹੈ। ਕੋਈ ਇਹ ਨਹੀਂ ਵੀ ਗੁਰੂ ਦੇ ਦੁਆਰੇ ਆ ਕੇ ਆਪਾਂ ਨੱਚਣਾ, ਗੁਰੂ ਦੇ ਹੁਕਮ ਵਿੱਚ ਤੁਰਨਾ ਹੀ ਗੁਰੂ ਦੀ ਹਜ਼ੂਰੀ ਵਿੱਚ ਨੱਚਣਾ ਹੈ। ਤੇ ਅਗਲੇ ਬੰਦ 'ਚ ਦੱਸਿਆ ਵੀ ਗੁਰ ਕੇ ਭਾਣੇ, ਗੁਰ ਕੇ ਭਾਣੇ ਨਾਚੇ ਤਾਂ ਸੁਖ ਪਾਵੇ, ਅੰਤੇ ਜਮ ਭਉ ਭਾਗੇ। ਤੂੰ ਜੇ ਤੂੰ ਉਵੇਂ ਨੱਚੇਗਾ ਜਿਵੇਂ ਗੁਰੂ ਨਚਾਏਗਾ, ਜੇ ਤੂੰ ਗੁਰੂ ਦੇ ਹੁਕਮ ਵਿੱਚ ਤੁਰੇਗਾ ਤਾਂ ਆਨੰਦ ਬਣੇਗਾ। ਅਖੀਰ ਵੇਲੇ ਮੌਤ ਦਾ ਡਰ ਵੀ ਤੈਥੋਂ ਦੂਰ ਭੱਜ ਜਾਏਗਾ। ਫਿਰ ਮੌਤ ਤੋਂ ਨਹੀਂ ਡਰਦਾ ਬੰਦਾ ਇਨਸਾਨ, ਕਿਉਂਕਿ ਆਪਾਂ ਰੋਜ਼ ਇਤਿਹਾਸ ਦੀ ਨਿਗਾਹ ਮਾਰਦੇ ਹਾਂ, ਉਹ ਤਾਂ ਫਿਰ ਮੌਤ ਨੂੰ ਮਖੌਲਾਂ ਕਰਦੇ ਨੇ ਗੁਰੂ ਦੇ ਪਿਆਰੇ।
ਹੋਣੀ ਨੂੰ ਹਰਾ ਦਿੰਦੇ ਨੇ ਗੁਰੂ ਦੇ ਪਿਆਰੇ, ਤੇ ਨਹੀਂ ਆਮ ਸੰਸਾਰ ਮੌਤ ਤੋਂ ਡਰਦਾ, ਬੱਚੇ ਤੋਂ ਲਾ ਕੇ ਬੁੱਢੇ ਤੱਕ। ਬਜ਼ੁਰਗ ਵੀ ਨੱਬੇ ਸਾਲ ਦਾ ਵੀ ਕਹਿੰਦਾ ਵੀ ਹਜੇ ਮੈਂ ਸੰਸਾਰ ਤੋਂ ਜਾਵਾਂ ਨਾ, ਰੋਂਦਾ, ਉਹਦੇ ਪਰਿਵਾਰ ਵਾਲੇ ਰੋਂਦੇ ਨੇ। ਪਰ ਗੁਰੂ ਦੇ ਪਿਆਰ ਵਾਲਿਆਂ ਦੇ ਨਾ ਪਰਿਵਾਰ ਵਾਲੇ ਰੋਣ ਤੇ ਨਾ ਗੁਰੂ ਦੇ ਪਿਆਰੇ ਡਰਨ ਮੌਤ ਤੋਂ। ਇਹ ਆਪਾਂ ਰੋਜ਼ ਇਤਿਹਾਸ ਵੱਲੀ ਨਿਗਾਹ ਮਾਰਦੇ ਹਾਂ ਮਹਾਰਾਜ ਦੀ ਕਿਰਪਾ ਨਾਲ। ਜਿਵੇਂ ਫਿਰ ਅੱਗੇ ਮਹਾਰਾਜ ਦੱਸਦੇ ਨੇ, ਆਪ ਨਚਾਏ ਸੋ ਭਗਤ ਕਹੀਏ, ਆਪਣਾ ਪਿਆਰ ਆਪ ਲਾਏ। ਜਿਸ ਮਨੁੱਖ ਨੂੰ ਪਰਮਾਤਮਾ ਆਪਣੇ ਇਸ਼ਾਰਿਆਂ ਤੇ ਤੋਰਦਾ ਹੈ, ਜਿਸ ਮਨੁੱਖ ਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ਦਾ ਹੈ, ਉਹ ਮਨੁੱਖ ਅਸਲ ਭਗਤ ਕਿਹਾ ਜਾ ਸਕਦਾ ਹੈ। ਆ ਤੁਰੇ ਆ ਨਾ, ਪੈਂਤੀ ਮਹਾਂਪੁਰਖਾਂ ਦੀ ਬਾਣੀ ਪੜ੍ਹ ਰਹੇ ਹਾਂ ਆਪਾਂ, ਇਹ ਗੁਰੂ ਦੇ ਹੁਕਮ ਅੰਦਰ ਤੁਰੇ ਨੇ। ਤੇ ਬਾਕੀ ਆਪਣਾ ਇਤਿਹਾਸ ਆ ਜਿਹੜਾ ਹਜ਼ਾਰਾਂ ਅਣਗਿਣਤ ਸ਼ਹੀਦੀਆਂ ਨੇ ਜਿਹੜੀਆਂ, ਉਹ ਗੁਰੂ ਦੇ ਪਿਆਰੇ ਡੋਲੇ ਨਹੀਂ, ਗੁਰੂ ਵੱਲ ਮੁਖ ਕਰਕੇ ਗਏ ਨੇ, ਬੇਮੁਖ ਹੋ ਕੇ ਨਹੀਂ ਗਏ। ਅੱਗੇ ਮਹਾਰਾਜ ਦੱਸਦੇ ਨੇ, ਆਪੇ ਗਾਵੇ ਆਪ ਸੁਣਾਵੇ, ਜਿਸ ਮਨ ਅੰਧੇ ਕੋ ਮਾਰਗ ਪਾਵੇ ਪਾਏ। ਵਾਹਿਗੁਰੂ। ਆਪੇ ਗਾਵੇ ਆਪ ਸੁਣਾਵੇ, ਇਸ ਮਨ ਅੰਧੇ ਕੋ ਮਾਰਗ ਪਾਏ। ਇਸ ਤਰ੍ਹਾਂ ਪੰਕਤੀ ਹੈ। ਮਹਾਰਾਜ ਕਹਿੰਦੇ ਪ੍ਰਮਾਤਮਾ ਆਪ ਹੀ ਉਸ ਮਨੁੱਖ ਵਾਸਤੇ ਰਜਾ ਵਿੱਚ ਤੁਰਨ ਦਾ ਗੀਤ ਗਾਉਂਦਾ ਹੈ, ਆਪ ਹੀ ਇਹ ਗੀਤ ਉਸ ਮਨੁੱਖ ਨੂੰ ਸੁਣਾਉਂਦਾ ਹੈ ਤੇ ਮਾਇਆ ਦੇ ਮੋਹ ਵਿੱਚ ਅੰਨ੍ਹੇ ਹੋਏ ਇਸ ਮਨ ਨੂੰ ਸਹੀ ਜੀਵਨ ਰਾਹ ਉੱਤੇ ਲਿਆਉਂਦਾ ਹੈ ਗੁਰੂ ਦਾ ਗਿਆਨ। ਅਨਦਿਨ ਨਾਚੇ ਸਕਤ ਨਿਵਾਰੇ, ਸਿਵ ਘਰ ਨੀਂਦ ਨਾ ਹੋਈ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਹਰ ਵੇਲੇ ਪਰਮਾਤਮਾ ਦੀ ਰਜ਼ਾ ਵਿੱਚ ਤੁਰਦਾ ਹੈ, ਉਹ ਆਪਣੇ ਅੰਦਰੋਂ ਮਾਇਆ ਦਾ ਪ੍ਰਭਾਵ ਦੂਰ ਕਰ ਲੈਂਦਾ ਹੈ। ਕਲਿਆਣ ਰੂਪ ਪ੍ਰਭੂ ਦੇ ਚਰਨਾਂ ਵਿੱਚ ਜੁੜਿਆਂ ਮਾਇਆ ਦੇ ਮੋਹ ਦੀ ਨੀਂਦ ਜ਼ੋਰ ਨਹੀਂ ਪਾ ਸਕਦੀ। ਸ਼ਕਤੀ ਘਰ ਜਗਤ ਸੂਤਾ, ਨਾਚੇ ਟਾਪੇ ਅਵਰੋ ਗਾਵੇ, ਮਨਮੁਖ ਭਗਤ ਨਾ ਹੋਈ। ਜਗਤ ਮਾਇਆ ਦੇ ਮੋਹ ਵਿੱਚ ਸੁੱਤਾ ਹੋਇਆ ਹੈ, ਮਾਇਆ ਦੇ ਹੱਥਾਂ ਉੱਤੇ ਨੱਚਦਾ ਟੱਪਦਾ ਰਹਿੰਦਾ ਹੈ, ਦੁਨੀਆ ਵਾਲੀ ਦੌੜ ਭੱਜ ਕਰਦਾ ਰਹਿੰਦਾ ਹੈ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਪਾਸੋਂ ਪਰਮਾਤਮਾ ਦੀ ਭਗਤੀ ਨਹੀਂ ਹੋ ਸਕਦੀ। ਆ ਲਿਖਿਆ ਜੀ, ਸੁਰ ਨਰ ਬਿਰਤ ਖਪ ਕਰਮੀ ਨਾਚੇ, ਮੁਨ ਜਨ ਗਿਆਨ ਵਿਚਾਰੀ। ਮਹਾਰਾਜ ਕਹਿੰਦੇ ਦੇਵੀ ਸੁਭਾਅ ਵਾਲੇ ਮਨੁੱਖ ਦੁਨੀਆ ਦੀ ਕਿਰਤ ਕਰ ਕਿਰਤਕਾਰ ਕਰਦੇ ਹੋਏ ਵੀ ਰਿਸ਼ੀ ਮੁਨੀ ਲੋਕ ਆਤਮਿਕ ਜੀਵਨ ਦੀ ਸੂਝ ਨਾਲ ਵਿਚਾਰਵਾਨ ਹੋ ਕੇ ਪਰਮਾਤਮਾ ਦੀ ਕਿਰਪਾ ਨਾਲ ਪਰਮਾਤਮਾ ਦੀ ਰਜ਼ਾ ਵਿੱਚ ਤੁਰਨ ਵਾਲਾ ਨਾਚ ਨੱਚਦੇ ਹਨ। ਭਗਤ ਪਿਆਰੇ ਕਹਿ ਲਓ, ਰਿਸ਼ੀ ਮੁਨੀ ਕਹਿ ਲਓ, ਜਿਹੜੀ ਉਹਦੀ ਰਜ਼ਾ ਵਿੱਚ ਰਹਿੰਦੇ ਨੇ। ਸਿੱਧ ਸਾਧਕ ਲਿਵ ਲਾਗੀ ਨਾਚੇ, ਜਿਨ ਗੁਰਮੁਖ ਬੁੱਧ ਵਿਚਾਰੀ। ਮਹਾਰਾਜ ਕਹਿੰਦੇ ਆਤਮਿਕ ਜੀਵਨ ਦੀ ਭਾਲ ਵਾਸਤੇ ਸਾਧਨ ਕਰਨ ਵਾਲੇ ਜਿਹੜੇ ਮਨੁੱਖ ਗੁਰੂ ਦੀ ਰਾਹੀਂ ਸ੍ਰੇਸ਼ਟ ਬੁੱਧੀ ਪ੍ਰਾਪਤ ਕਰਕੇ ਵਿਚਾਰਵਾਨ ਹੋ ਜਾਂਦੇ ਹਨ, ਉਹਨਾਂ ਦੀ ਸੁਰਤ ਪ੍ਰਭੂ ਚਰਨਾਂ ਵਿੱਚ ਜੁੜੀ ਰਹਿੰਦੀ ਹੈ। ਉਹ ਵੀ ਰਜ਼ਾ ਵਿੱਚ ਤੁਰਨ ਵਾਲਾ ਨਾਚ ਨੱਚਦੇ ਹਨ। ਨੱਚੇ ਨਾ ਗੁਰ ਦੇ ਗੁਰੂ ਦੇ ਅੱਗੇ ਨਾਚ ਰੇ ਗੁਰ ਮਨ ਕੇ ਰਾਹ ਚ ਨਾਚ ਰੇ ਮਨ ਗੁਰ ਕੇ ਆਗੇ, ਜੋ ਗੁਰ ਕਹੇ ਸੋਈ ਭਲ ਮਾਨੇ। ਇਹ ਰੱਬ ਦੇ ਪਿਆਰੇ ਭਗਤ ਜਨਾਂ ਦੀ ਤੇ ਗੁਰਸਿੱਖਾਂ ਦੀ ਕਹਾਣੀ ਹੈ। ਜੋ ਕਹਿੰਦਾ ਬੰਦ ਬੰਦ ਕੱਟਣ ਦਾ ਤੈਨੂੰ ਜਲਾਦ ਟੋਕਾ ਮਾਰਨ ਲੱਗਾ ਨਾ, ਮਨੀ ਸਿੰਘ ਦੇ ਇੱਥੇ ਗੁੱਟ ਤੇ ਟੋਕਾ ਮਾਰਨ ਲੱਗਾ, ਜਦੋਂ ਜਲਾਦਾਂ ਨੇ ਉਹਨਾਂ ਨੇ ਹੁਕਮ ਦਿੱਤਾ ਜ਼ਾਲਮਾਂ ਨੇ ਵੀ ਇਹਦਾ ਬੰਦ ਬੰਦ ਕੱਟੋ, ਤੇ ਜਲਾਦ ਗੁੱਟ ਤੇ ਟੋਕਾ ਮਾਰਨ ਲੱਗਾ ਸੀ। ਮਨੀ ਸਿੰਘ, ਭਾਈ ਮਨੀ ਸਿੰਘ ਨੇ ਰੋਕਤਾ, ਕਹਿੰਦਾ ਜਲਾਦਾ ਗੱਲ ਸੁਣ, ਤੈਨੂੰ ਬੰਦ ਬੰਦ ਕੱਟਣ ਦਾ ਹੁਕਮ ਆ ਤੇਰੇ ਮਾਲਕਾਂ ਵੱਲੋਂ, ਤੇ ਮੈਨੂੰ ਮੇਰੇ ਮਾਲਕ ਵੱਲੋਂ ਬੰਦ ਬੰਦ ਕਟਵਾਉਣ ਦਾ ਹੁਕਮ ਆ। ਬੰਦ ਬੰਦ ਕੱਟ, ਗੁੱਟ ਤੋਂ ਨਾ ਲੱਗ, ਇੱਥੋਂ ਪੋਟੇ ਤੋਂ ਲੱਗ। ਇਹ ਨੇ ਰੱਬ ਦੇ ਪਿਆਰੇ, ਇਹ ਨੱਚਦੇ ਨੇ ਗੁਰੂ ਦੇ ਅੱਗੇ। ਪੈਰਾਂ 'ਚ ਘੁੰਗਰੂ ਬੰਨ੍ਹ ਕੇ ਨੱਚਣ ਵਾਲਿਆਂ ਦੀ ਗੱਲ ਨਹੀਂ ਇੱਥੇ, ਇੱਥੇ ਤਾਂ ਬੰਦ ਬੰਦ ਕਟਵਾਉਣਿਆਂ ਕਟਵਾਉਣ ਵਾਲਿਆਂ ਦੀ ਗੱਲ ਹੈ। ਭਾਈ ਤਾਰੂ ਸਿੰਘ ਕਹਿੰਦਾ ਖੋਪਰ ਤੋੜ ਦੇ, ਮੇਰਾ ਕੇਸ ਨਹੀਂ ਕੱਟਣ ਦੇਣੇ। ਇਹ ਆ ਗੁਰੂ ਦੇ ਹੁਕਮ ਵਿੱਚ ਨੱਚਣਾ। ਪਿਓ ਪੁੱਤ ਚਰਖੜੀਆਂ ਤੇ ਚਾੜ੍ਹੇ ਗਏ, ਉਹ ਕਹਿੰਦੇ ਚਰਖੜੀ ਤੇ ਚਾੜ੍ਹ ਲਾ, ਜੋ ਮਰਜ਼ੀ ਕਰ ਲਾ, ਪਰ ਅਸੀਂ ਗੁਰੂ ਦੇ ਸਨਮੁਖ ਰਹਾਂਗੇ, ਗੁਰੂ ਦੇ ਸਿਧਾਂਤ ਤੋਂ ਨਹੀਂ ਉਲਟ ਹੋਣਾ। ਤੇ ਆਪਾਂ, ਮੈਂ ਵੀ ਵਿੱਚ ਹੀ ਆ, ਜਦੋਂ ਵਿਆਹ ਸ਼ਾਦੀ ਆ ਜਾਂਦਾ ਉਦੋਂ ਸਭ ਕੁਝ ਭੁੱਲ ਜਾਂਦੇ ਆ, ਜਾਂ ਕੋਈ ਦੁੱਖ ਤਕਲੀਫ ਹੋ ਜਾਂਦਾ ਉਦੋਂ ਭੁੱਲ ਜਾਂਦੇ ਨੇ, ਜਾਂ ਕੋਈ ਘਰੋਂ ਜੀ ਚੜ੍ਹਾਈ ਕਰ ਗਿਆ ਉਦੋਂ ਸਭ ਮਰਜ਼ਾਦਾਵਾਂ ਭੁੱਲ ਜਾਂਦੇ ਨੇ। ਨਹੀਂ, ਗੁਰੂ ਦੇ ਭਾਣੇ ਵਿੱਚ ਤੁਰ। ਇਹ ਆ ਭਾਈ ਗੁਰੂ ਦੇ ਅੱਗੇ ਨੱਚਣਾ।
ਆਪਾਂ ਪਹਿਲੀ ਪੰਕਤੀ ਪੜ੍ਹੀ ਆ ਨਾ, ਨਾਚ ਰੇ ਮਨ ਗੁਰ ਕੇ ਆਗੇ, ਇਹ ਆ ਗੁਰੂ ਦੇ ਅੱਗੇ ਨੱਚਣਾ। ਅੱਗੇ ਮਹਾਰਾਜ ਕਹਿੰਦੇ ਨੇ, ਖੰਡ ਬ੍ਰਹਮੰਡ ਤੈ ਖੰਡ ਬ੍ਰਹਮੰਡ ਤ੍ਰੈ ਗੁਣ ਨਾਚੇ, ਜਿਨ ਲਾਗੀ ਹਰ ਲਿਵ ਤੁਮਾਰੀ। ਹੇ ਪ੍ਰਭੂ, ਸਾਰੇ ਜੀਵ ਜੰਤ ਮਾਇਆ ਦੇ ਹੱਥਾਂ ਤੇ ਨੱਚ ਰਹੇ ਹਨ, ਚੌਹਾਂ ਖਾਣੀਆਂ ਦੇ ਜੀਵ ਨੱਚ ਰਹੇ ਹਨ, ਖੰਡਾਂ ਬ੍ਰਹਮੰਡਾਂ ਦੇ ਸਾਰੇ ਜੀਵ ਤ੍ਰਿਗੁਣੀ ਤ੍ਰੈਗੁਣੀ ਮਾਇਆ ਦੇ ਪ੍ਰਭਾਵ ਵਿੱਚ ਨੱਚ ਰਹੇ ਹਨ। ਤੇ ਤੇਰੇ ਹੁਕਮ ਅੰਦਰ ਜਿਹੜਾ ਨੱਚਦਾ ਉਹ ਆਪਾਂ ਗੱਲ ਕਰ ਹੀ ਲਈ, ਖੋਪਰ ਤੁੜਾਉਣ ਵਾਲੇ, ਬੰਦ ਬੰਦ ਕਟਵਾਉਣ ਵਾਲੇ, ਚਰਖੜੀਆਂ ਤੇ ਚੜ੍ਹਨ ਵਾਲੇ, ਦੇਗਾਂ ਵਿੱਚ ਕੜ੍ਹਨ ਵਾਲੇ, ਆਰਿਆਂ ਥੱਲੇ ਖੜ੍ਹਨ ਵਾਲੇ, ਇਹ ਆ ਗੁਰੂ ਦੇ ਪਿਆਰੇ, ਇਹ ਨੱਚਦੇ ਨੇ। ਨਾਚ ਰੇ ਮਨ ਗੁਰ ਕੇ ਆਗੇ, ਇਹ ਆ ਗੁਰੂ ਅੱਗੇ ਨੱਚਣਾ ਭਾਈ। ਜੀ ਜੰਤ ਸਭ ਹੀ ਨਾਚੇ, ਨਾਚੇ ਖਾਣੀ ਚਾਰੀ। ਪਰ ਹੇ ਪ੍ਰਭੂ, ਜਿਨ੍ਹਾਂ ਨੂੰ ਤੇਰਾ ਤੇਰੇ ਚਰਨਾਂ ਦੀ ਲਗਨ ਲੱਗੀ ਹੈ, ਉਹ ਤੇਰੀ ਰਜ਼ਾ ਵਿੱਚ ਤੁਰਨ ਦਾ ਤੁਰਨ ਦਾ ਨਾਚ ਨੱਚਦੇ ਹਨ। ਰਜ਼ਾ ਵਿੱਚ ਤੁਰਨ ਦਾ ਨਾਚ ਆਪਾਂ ਹੁਣ ਸੁਣਦੇ ਹੀ ਹਾਂ ਰੋਜ਼, ਇਤਿਹਾਸ ਵਿੱਚੋਂ ਵੀ ਆਪਾਂ ਸਿੱਖਿਆ ਲੈਂਦੇ ਹਾਂ। ਇਹ ਨੱਚਦੇ ਨੇ ਭਾਈ ਗੁਰੂ ਦੇ ਹੁਕਮ ਅੰਦਰ। ਜੋ ਤੁਧ ਭਾਵੇ ਸੋਈ ਨਾਚੇ, ਜਿਨ ਗੁਰਮੁਖ ਸ਼ਬਦ ਲਿਵ ਲਾਏ। ਹੇ ਪ੍ਰਭੂ, ਜਿਹੜੇ ਮਨੁੱਖ ਤੈਨੂੰ ਪਿਆਰੇ ਲੱਗਦੇ ਹਨ, ਉਹੀ ਤੇਰੇ ਇਸ਼ਾਰਿਆਂ ਤੇ ਤੁਰਦੇ ਹਨ, ਇਸ਼ਾਰਿਆਂ ਤੇ ਤੁਰਦੇ ਹਨ। ਜਿਨ੍ਹਾਂ ਮਨੁੱਖਾਂ ਨੂੰ ਤੂੰ ਗੁਰੂ ਦੇ ਸਨਮੁਖ ਕਰਕੇ ਗੁਰੂ ਦੇ ਸ਼ਬਦ ਵਿੱਚ ਜੋੜ ਕੇ ਆਪਣੇ ਚਰਨਾਂ ਦੀ ਪ੍ਰੀਤ ਬਖਸ਼ਦਾ ਹੈ। ਸੇ ਭਗਤ ਸੇ ਤਤ ਗਿਆਨੀ, ਜਿਨ ਕੋ ਹੁਕਮ ਮਨਾਏ। ਵਾਹ, ਜਿਨ੍ਹਾਂ ਨੂੰ ਆਪਣਾ ਭਾਣਾ ਮਿੱਠਾ ਕਰਕੇ ਮਨਾਉਂਦਾ ਹੈ ਤੂੰ, ਉਹੀ ਮਨੁੱਖ ਅਸਲ ਭਗਤ ਹਨ। ਰਾਸਾਂ ਵਿੱਚ ਨੱਚਣ ਵਾਲੇ ਭਗਤ ਨਹੀਂ ਹਨ। ਉਹੀ ਮਨੁੱਖ ਸਾਰੇ ਜਗਤ ਦੇ ਮੂਲ ਪਰਮਾਤਮਾ ਨਾਲ ਡੂੰਘੀ ਸਾਂਝ ਪਾਈ ਰੱਖਦੇ ਹਨ, ਜਿਹੜੇ ਤੇਰੇ ਹੁਕਮ ਅੰਦਰ ਨੱਚਦੇ ਹਨ, ਜਿਹੜੇ ਤੇਰੇ ਕਹੇ ਮੁਤਾਬਕ ਚੱਲਦੇ ਹਨ, ਜਿਹੜੇ ਤੇਰੀ ਰਜ਼ਾ ਵਿੱਚ ਹਨ, ਤੈਨੂੰ ਲਾਂਭਾ ਨਹੀਂ ਦਿੰਦੇ ਕੋਈ। ਜੋ ਗੁਰ ਕਹੇ ਸੋਈ ਭਲ ਮਾਨੇ, ਜਿਹੜੇ ਤੇਰਾ ਕੀਤਾ ਤੇਰਾ ਕਿਹਾ ਹੋਇਆ ਭਲਾ ਕਰਕੇ ਮੰਨਦੇ ਨੇ, ਤੇਰਾ ਕੀਤਾ ਹੋਇਆ ਸਿਰ ਮੱਥੇ ਮੰਨਦੇ ਨੇ, ਉਹ ਨੇ ਰੱਬ ਦੇ ਪਿਆਰੇ। ਆ ਪੈਂਤੀ ਮਹਾਂਪੁਰਖਾਂ ਦੀ ਬਾਣੀ ਪੜ੍ਹ ਰਹੇ ਹਾਂ, ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਚੱਲੇ ਨੇ, ਉਹਦੀ ਰਜ਼ਾ ਵਿੱਚ ਰਹੇ ਨੇ। ਸਾਰਾ ਸੰਸਾਰ ਨਮਸਕਾਰ ਕਰਦਾ ਇਹਨਾਂ ਨੂੰ।
ਅੱਗੇ ਮਹਾਰਾਜ ਦੱਸਦੇ ਨੇ, ਇਹ ਭਗਤ ਸੱਚੇ ਸਿਉ ਲਿਵ ਲਾਗੇ, ਬਿਨ ਸੇਵਾ ਭਗਤ ਨਾ ਹੋਈ। ਮਹਾਰਾਜ ਕਹਿੰਦੇ ਉਹੀ ਉੱਤਮ ਭਗਤੀ ਅਖਵਾ ਸਕਦੀ ਹੈ ਜਿਸ ਦੀ ਰਾਹੀਂ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਨਾਲ ਪਿਆਰ ਬਣਿਆ ਰਹੇ। ਅਜਿਹੀ ਭਗਤੀ ਗੁਰੂ ਦੀ ਦੱਸੀ ਸੇਵਾ ਕਰਨ ਤੋਂ ਬਿਨਾਂ ਨਹੀਂ ਹੋ ਸਕਦੀ। ਇਹੋ ਜਿਹੀ ਭਗਤੀ ਗੁਰੂ ਦੀ ਦੱਸੀ ਸੇਵਾ ਕਰਨ ਤੋਂ ਬਿਨਾਂ ਨਹੀਂ ਹੋ ਸਕਦੀ। ਗੁਰੂ ਦੀ ਦੱਸੀ ਹੋਈ ਸੇਵਾ ਕਰੀਏ ਭਾਈ। ਨਾਚ ਰੇ ਮਨ ਗੁਰ ਕੇ ਆਗੇ, ਮਨ ਗੁਰੂ ਦੇ ਅੱਗੇ ਨੱਚ, ਗੁਰੂ ਦੇ ਕਹੇ ਚੱਲ, ਗੁਰੂ ਦੇ ਹੁਕਮ ਮੁਤਾਬਕ ਆਪਣਾ ਜੀਵਨ ਬਸਰ ਕਰ। ਜੀਵਤ ਮਰੇ ਤਾਂ ਸ਼ਬਦ ਵਿਚਾਰੇ, ਤਾਂ ਸੱਚ ਪਾਵੇ ਕੋਈ। ਮਹਾਰਾਜ ਇੱਥੇ ਦੱਸਦੇ ਨੇ, ਜਦੋਂ ਮਨੁੱਖ ਦੁਨੀਆ ਦੀ ਕਿਰਤਕਾਰ ਕਰਦਾ ਹੋਇਆ ਹੀ ਮਾਇਆ ਦੇ ਮੋਹ ਵੱਲੋਂ ਅਛੋਹ ਹੋ ਜਾਂਦਾ ਹੈ, ਤਦੋਂ ਉਹ ਗੁਰੂ ਦੇ ਸ਼ਬਦ ਨੂੰ ਆਪਣੇ ਸੋਚ ਮੰਡਲ ਵਿੱਚ ਟਿਕਾਈ ਰੱਖਦਾ ਹੈ। ਤਦੋਂ ਹੀ ਮਨੁੱਖ ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਦਾ ਮਿਲਾਪ ਹਾਸਲ ਕਰਦਾ ਹੈ। ਮਾਇਆ ਕੇ ਅਰਥ ਬਹੁਤ ਲੋਕ ਨਾਚੇ, ਕੋ ਬਿਰਲਾ ਤਤ ਵਿਚਾਰੀ। ਮਾਇਆ ਕੇ ਅਰਥ ਬਹੁਤ ਲੋਕ ਨਾਚੇ, ਕੋ ਬਿਰਲਾ ਤਤ ਵਿਚਾਰੀ। ਮਾਇਆ ਕਮਾਣ ਦੀ ਖਾਤਰ ਤਾਂ ਬਹੁਤ ਲੁਕਾਈ ਮਾਇਆ ਦੇ ਹੱਥਾਂ ਉੱਤੇ ਨੱਚ ਰਹੀ ਹੈ। ਕੋਈ ਵਿਰਲਾ ਮਨੁੱਖ ਜਿਹੜਾ ਅਸਲ ਆਤਮਿਕ ਜੀਵਨ ਨੂੰ ਪਛਾਣਦਾ ਹੈ, ਉਹ ਨਾਚ ਰੇ ਮਨ ਗੁਰ ਕੇ ਆਗੇ, ਉਹ ਭਾਈ ਮਨ ਕਰਕੇ ਗੁਰੂ ਦੇ ਅੱਗੇ ਨੱਚਦਾ, ਗੁਰੂ ਦੇ ਕਹੇ ਅਨੁਸਾਰ ਆਪਣਾ ਜੀਵਨ ਬਸਰ ਕਰਦਾ ਹੈ। ਗੁਰ ਪ੍ਰਸਾਦੀ ਸੋਈ ਜਨ ਪਾਏ, ਜਿਨ ਕੋ ਕਿਰਪਾ ਤੁਮਾਰੀ। ਮਹਾਰਾਜ ਕਹਿੰਦੇ, ਹੇ ਪ੍ਰਭੂ, ਉਹੀ ਉਹੀ ਮਨੁੱਖ ਗੁਰੂ ਦੀ ਕਿਰਪਾ ਨਾਲ ਤੇਰਾ ਮਿਲਾਪ ਹਾਸਲ ਕਰਦਾ ਹੈ ਜਿਨ੍ਹਾਂ ਉੱਤੇ ਤੇਰੀ ਮਿਹਰ ਹੁੰਦੀ ਹੈ। ਇੱਕਦਮ ਸਾਚਾ ਵਿਸਰੈ ਸਾ ਬਿਰਲਾ ਬਿਰਥਾ ਜਾਈ। ਇੱਕ ਬਿਨ ਇੱਕਦਮ ਸਾਚਾ ਵਿਸਰੇ ਸ਼ਾਹ ਬਿਰਲਾ ਬਿਰਥਾ ਜਾਏ। ਜਿਹੜਾ ਵੀ ਇੱਕ ਸ਼ਾਹ ਸਦਾ ਕਾਇਮ ਰਹਿਣ ਵਾਲਾ ਪਰਮਾਤਮਾ, ਜਿਹੜਾ ਵੀ ਇੱਕ ਸ਼ਾਹ ਸਦਾ ਕਾਇਮ ਰਹਿਣ ਵਾਲਾ ਪਰਮਾਤਮਾ ਭੁੱਲਿਆ ਰਹੇ, ਉਹ ਸਮਾਂ ਬੇਅਰਥ ਚਲਾ ਜਾਂਦਾ ਹੈ।
ਜਿਹੜੇ ਸਮੇਂ ਪਰਮਾਤਮਾ ਭੁੱਲਿਆ ਰਹੇ, ਸਾਰੀਆਂ ਦਾਤਾਂ ਦੇਣ ਵਾਲਾ, ਆਪਾਂ ਨੂੰ ਜੀਵਨ ਦਾਤ ਦੇਣ ਵਾਲਾ, ਸੁੱਖ ਸਹੂਲਤਾਂ ਦੇਣ ਵਾਲਾ, ਜੇ ਇੱਕ ਸਮਾਂ ਵੀ ਭੁੱਲ ਜੇ ਨਾ, ਜਿੰਨਾ ਕੁ ਸਮਾਂ ਉਹ ਭੁੱਲਦਾ, ਉਹ ਆਪਣਾ ਸਮਾਂ ਬੇਅਰਥ ਚਲਿਆ ਜਾਂਦਾ ਭਾਈ। ਗੁਰੂ ਜੀ ਕਹਿੰਦੇ ਨੇ ਵੀ ਉਹ ਸਤਿਗੁਰੂ ਨੂੰ ਸਦਾ ਧਿਆਨ ਵਿੱਚ ਰੱਖੀਏ, ਚੇਤੇ ਰੱਖੀਏ। ਖਾਂਦੇ ਪੀਂਦੇ ਬਹਿੰਦੇ ਉੱਠਦੇ ਸੌਂਦੇ ਪੈਂਦੇ ਸਦਾ ਅੱਠੇ ਪਹਿਰ ਉਹਨੂੰ ਯਾਦ ਰੱਖੀਏ, ਸਿਮਰਨ ਕਰੀਏ ਉਹਦਾ, ਉਸ ਨੂੰ ਮਨ ਵਿੱਚ ਧਿਆਉਣਾ ਕਰੀਏ। ਸਾਹੇ ਸਾਹੇ ਸਦਾ ਸੰਭਾਲੀਏ, ਸਾਹ ਸਾਹ ਸਦਾ ਸੰਭਾਲੀਏ, ਆਪੇ ਬਖਸ਼ੇ ਕਰੇ ਰਜਾਈ। ਹਰੇਕ ਸਾਹ ਦੇ ਨਾਲ ਸਦਾ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾ ਰੱਖਣਾ ਚਾਹੀਦਾ ਹੈ। ਪਰ ਇਹ ਉੱਦਮ ਉਹੀ ਮਨੁੱਖ ਕਰ ਸਕਦਾ ਹੈ ਜਿਸ ਉੱਤੇ ਪਰਮਾਤਮਾ ਆਪ ਮਿਹਰ ਕਰਕੇ ਬਖਸ਼ਿਸ਼ ਕਰੇ। ਅੱਗੇ ਸਤਿਗੁਰੂ ਕਹਿੰਦੇ ਨੇ, ਸੇਈ ਨਾਚੇ ਜੋ ਤੁਧ ਭਾਵੇ, ਜੇ ਗੁਰਮੁਖ ਸ਼ਬਦ ਵਿਚਾਰੀ। ਹੇ ਪ੍ਰਭੂ, ਜਿਹੜੇ ਮਨੁੱਖ ਤੈਨੂੰ ਚੰਗੇ ਲੱਗਦੇ ਹਨ ਉਹੀ ਤੇਰੀ ਰਜ਼ਾ ਵਿੱਚ ਤੁਰਦੇ ਹਨ, ਕਿਉਂਕਿ ਉਹ ਗੁਰੂ ਦੀ ਸ਼ਰਨ ਪੈ ਕੇ ਗੁਰੂ ਦੇ ਸ਼ਬਦ ਨੂੰ ਆਪਣੇ ਸੋਚ ਮੰਡਲ ਵਿੱਚ ਟਿਕਾ ਲੈਂਦੇ ਹਨ। ਨਾਚ ਰੇ ਮਨ ਗੁਰ ਕੇ ਆਗੇ। ਇਹ ਆਪਾਂ ਪੰਕਤੀ ਲਈ ਆ ਪਹਿਲਾਂ ਵੀ ਗੁਰੂ ਦੇ ਅੱਗੇ ਕਿਵੇਂ ਨੱਚਣਾ, ਗੁਰੂ ਦੇ ਕਹੇ ਅਨੁਸਾਰ ਜੀਵਨ ਬਸਰ ਕਰਨਾ। ਕਹੋ ਨਾਨਕ ਸੇ ਸਹਿਜ ਮੁਖ ਸਹਿਜ ਸੁਖ ਪਾਵੇ, ਜਿਨ ਕੋ ਨਦਰ ਤੁਮਾਰੀ। ਸਹਿਜ ਦਾ ਮਤਲਬ ਹੁੰਦਾ ਆਤਮਿਕ ਅਡੋਲਤਾ, ਮਨ ਡੋਲਦਾ ਨਹੀਂ, ਸਾਡਾ ਜੀਵ ਆਤਮਾ ਡੋਲਦਾ ਨਹੀਂ। ਸਰੀਰ ਉੱਤੇ ਕੋਈ ਕਸ਼ਟ ਆ ਜੇ, ਸਰੀਰ ਨੂੰ ਕੋਈ ਦੁੱਖ ਤਕਲੀਫ ਆ ਜੇ, ਕੋਈ ਵਾਧ ਘਾਟ ਹੋ ਜੇ, ਕਿਸੇ ਕਿਸਮ ਦੀ ਕੋਈ ਊਣਤਾਈ ਆ ਜੇ ਜੀਵਨ ਵਿੱਚ, ਮਨ ਅਡੋਲ ਰਹਿੰਦਾ ਹੈ, ਡੋਲਦਾ ਨਹੀਂ ਹੈ। ਸਹਿਜ ਦਾ ਭਾਵ ਇਹ ਆ, ਆਤਮਿਕ ਅਡੋਲਤਾ। ਅੱਗੇ ਮਹਾਰਾਜ ਨੇ ਦੱਸਿਆ, ਨਾਨਕ ਆਖਦਾ ਹੈ, ਹੇ ਪ੍ਰਭੂ, ਜਿਨ੍ਹਾਂ ਉੱਤੇ ਤੇਰੀ ਮਿਹਰ ਦੀ ਨਜ਼ਰ ਪੈਂਦੀ ਹੈ ਉਹ ਮਨੁੱਖ ਆਤਮਿਕ ਅਡੋਲਤਾ ਦਾ ਆਨੰਦ ਮਾਣਦੇ ਹਨ, ਸਦਾ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਗੁਜਰੀ ਮਹੱਲਾ ਚੌਥਾ ਘਰ ਦੂਜਾ, ਅਗਲਾ ਸ਼ਬਦ ਆ ਜੀ ਇਹ ਪਾਵਨ ਪਵਿੱਤਰ ਅੰਗ ਪੰਜ ਸੌ ਛੇ ਤੇ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗੁਜਰੀ ਘਰ ਦੂਜਾ ਵਿੱਚ ਗੁਰੂ ਰਾਮਦਾਸ ਜੀ ਦੀ ਬਾਣੀ। ਅਕਾਲ ਪੁਰਖ ਮਹਾਰਾਜ ਕਹਿੰਦੇ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਅੱਗੇ ਸ਼ਬਦ ਵਿੱਚ ਦੱਸਦੇ ਨੇ ਮਹਾਰਾਜ, ਹਰ ਬਿਨ ਜੀਅਰਾ ਰਹਿ ਨਾ ਸਕੇ, ਜਿਉ ਬਾਲਕ ਖੀਰ ਆਧਾਰੀ।
ਮੇਰੀ ਕਮਜ਼ੋਰ ਜਿੰਦ ਪਰਮਾਤਮਾ ਦੇ ਮਿਲਾਪ ਤੋਂ ਬਿਨਾਂ ਧੀਰਜ ਨਹੀਂ ਫੜ ਸਕਦੀ, ਜਿਵੇਂ ਛੋਟਾ ਬਾਲ ਦੁੱਧ ਦੇ ਆਸਰੇ ਹੀ ਰਹਿ ਸਕਦਾ ਹੈ, ਉਸੇ ਤਰ੍ਹਾਂ ਗੁਰੂ ਦਾ ਪਿਆਰਾ ਵੀ ਪ੍ਰਭੂ ਪਰਮਾਤਮਾ ਦੇ ਨਾਮ ਦੇ ਤੇ ਗੁਰੂ ਦੇ ਸਿਧਾਂਤ ਦੇ ਮੁਤਾਬਕ ਹੀ ਆਪਣਾ ਜੀਵਨ ਬਸਰ ਕਰਦਾ ਹੈ। ਉਹ ਵੀ ਗੁਰੂ ਦੇ ਨਾਮ ਤੋਂ, ਪਰਮਾਤਮਾ ਦੇ ਨਾਮ ਤੋਂ ਬਿਨਾਂ ਨਹੀਂ ਰਹਿ ਸਕਦਾ। ਜਿਵੇਂ ਛੋਟਾ ਬੱਚਾ ਦੁੱਧ ਤੋਂ ਬਿਨਾਂ ਨਹੀਂ ਰਹਿ ਸਕਦਾ, ਮਾਂ ਦੇ ਦੁੱਧ ਤੋਂ ਬਿਨਾਂ ਨਹੀਂ ਰਹਿ ਸਕਦਾ ਜਿਵੇਂ ਛੋਟਾ ਬੱਚਾ, ਇਸ ਤਰ੍ਹਾਂ ਰੱਬ ਦੇ ਪਿਆਰੇ ਪ੍ਰਭੂ ਪਰਮਾਤਮਾ ਦੀ ਬੰਦਗੀ ਤੋਂ, ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਨਹੀਂ ਜੀਂਦੇ। ਉਹਨਾਂ ਦਾ ਓਟ ਆਸਰਾ ਤੇ ਆਹਾਰ ਪ੍ਰਭੂ ਪਰਮਾਤਮਾ ਦਾ ਨਾਮ ਹੈ। ਅਗਮ ਅਗੋਚਰ ਪ੍ਰਭ ਗੁਰਮੁਖ ਪਾਈਏ, ਆਪਣੇ ਸਤਿਗੁਰ ਕੈ ਬਲਿਹਾਰੀ। ਉਹ ਪ੍ਰਭੂ ਜੋ ਅਪਹੁੰਚ ਹੈ, ਜਿਹਦੇ ਤੱਕ ਪਹੁੰਚ ਨਹੀਂ ਹੋ ਸਕਦੀ ਆ ਗਿਆਨ ਇੰਦਰਿਆਂ ਦੀ, ਜਿਸ ਤੱਕ ਜੀਵ ਆਪਣੀ ਸਿਆਣਪ ਦੇ ਬਲ ਨਾਲ ਨਹੀਂ ਪਹੁੰਚ ਸਕਦਾ, ਜਿਸ ਜਿਸ ਤੱਕ ਮਨੁੱਖ ਦੇ ਗਿਆਨ ਇੰਦਰਿਆਂ ਦੀ ਪਹੁੰਚ ਨਹੀਂ ਹੋ ਸਕਦੀ, ਗੁਰੂ ਦੀ ਸ਼ਰਨ ਪਿਆਂ ਹੀ ਮਿਲਦਾ ਹੈ। ਗੁਰੂ ਦੇ ਹੁਕਮ ਅੰਦਰ ਆ ਜਾ ਭਾਈ, ਗੁਰੂ ਦੀ ਸ਼ਰਨ ਪੈ ਜਾ, ਗੁਰੂ ਦੇ ਕਹੇ ਆਪਣਾ ਜੀਵਨ ਬਸਰ ਕਰ। ਨਾਚ ਰੇ ਮਨ ਗੁਰ ਕੇ ਆਗੇ, ਇਹ ਆ ਗੁਰੂ ਦੇ ਅੱਗੇ ਨੱਚਣਾ ਭਾਈ। ਮਹਾਰਾਜ ਕਹਿੰਦੇ ਸ਼ਰਨ ਪਿਆਂ ਹੀ ਮਿਲਦਾ ਹੈ, ਗੁਰੂ ਦੀ ਸ਼ਰਨ ਪਿਆਂ ਹੀ ਮਿਲਦਾ ਹੈ। ਇਸ ਵਾਸਤੇ ਮੈਂ ਆਪਣੇ ਗੁਰੂ ਤੋਂ ਸਦਾ ਸਦਕੇ ਜਾਂਦਾ ਹਾਂ। ਮਨ ਰੇ ਹਰ ਕੀਰਤ ਤਰ ਤਾਰੀ, ਹੇ ਮੇਰੇ ਮਨ, ਪਰਮਾਤਮਾ ਦੀ ਸਿਫਤ ਸਲਾਹ ਦੀ ਰਾਹੀਂ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਦਾ ਯਤਨ ਕਰਿਆ ਕਰ। ਗੁਰਮੁਖ ਨਾਮ ਅੰਮ੍ਰਿਤ ਜਲ ਪਾਈਏ, ਜਿਨ ਕੋ ਕਿਰਪਾ ਤੁਮਾਰੀ ਰਹਾਉ। ਆਤਮਿਕ ਜੀਵਨ ਦੇਣ ਵਾਲਾ ਹਰ ਨਾਮ ਜਲ ਗੁਰੂ ਦੀ ਸ਼ਰਨ ਪਿਆਂ ਮਿਲਦਾ ਹੈ। ਪਰ ਹੇ ਪ੍ਰਭੂ, ਤੇਰਾ ਨਾਮ ਜਲ ਉਹਨਾਂ ਨੂੰ ਹੀ ਮਿਲਦਾ ਹੈ ਜਿਨ੍ਹਾਂ ਉੱਤੇ ਤੇਰੀ ਕਿਰਪਾ ਹੋਵੇ। ਕਿਰਪਾ ਕਦੋਂ ਹੁੰਦੀ ਹੈ ਜੀ? ਗੁਰੂ ਦੇ ਗਿਆਨ ਨਾਲ ਜੁੜ ਕੇ, ਗੁਰੂ ਦੇ ਬਚਨ ਮੰਨ ਕੇ ਕਿਰਪਾ ਹੁੰਦੀ ਆ। ਜਦੋਂ ਕਿਰਪਾ ਹੋ ਗਈ ਗੁਰੂ ਦੀ, ਫੇਰ ਭਾਈ ਪ੍ਰਮਾਤਮਾ ਨੇ ਤੇਰੇ ਤੇ ਮਿਹਰ ਬਖਸ਼ ਕਰ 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 ਮਿਹਰ ਬਖਸ਼ਿਸ਼ ਕਿਰਪਾ ਕਰਕੇ ਆਪਣੇ ਚਰਨਾਂ ਨਾਲ ਜੋੜ ਲਏਗਾ। ਅੱਗੇ ਦੱਸਦੇ ਨੇ ਮਹਾਰਾਜ, ਸਨਕ ਸਨੰਦਨ ਨਾਰਦ ਮੁਨ ਸੇਵੇ, ਅਨਦਿਨ ਜਪਤ ਰਹੇ ਬਨਵਾਰੀ। ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਵਾਸਤੇ ਸਨਕ, ਸਨੰਦਨ ਆਦਿਕ ਰਿਸ਼ੀ, ਨਾਰਦ ਆਦਿਕ ਮੁਨੀ ਜਗਤ ਦੇ ਮਾਲਕ ਪ੍ਰਭੂ ਦੀ ਹੀ ਸੇਵਾ ਭਗਤੀ ਕਰਦੇ ਰਹੇ ਹਨ। ਹਰ ਵੇਲੇ ਪ੍ਰਭੂ ਦਾ ਨਾਮ ਹੀ ਜਪਦੇ ਰਹੇ ਹਨ।
ਸਰਨਾਗਤ ਪ੍ਰਹਿਲਾਦ ਜਨ ਆਏ, ਤਿਨ ਕੀ ਪੈਜ ਸਵਾਰੀ। ਪ੍ਰਹਿਲਾਦ ਆਦਿਕ ਜਿਹੜੇ ਜਿਹੜੇ ਭਗਤ ਪ੍ਰਮਾਤਮਾ ਦੀ ਸ਼ਰਨ ਆਏ, ਪ੍ਰਮਾਤਮਾ ਉਹਨਾਂ ਦੀ ਇੱਜ਼ਤ ਬਚਾਉਂਦਾ ਹੈ। ਅਲਖ ਨਿਰੰਜਨ ਏਕੋ ਵਰਤੇ, ਏਕਾ ਜੋਤ ਤੁਮਾਰੀ, ਏਕਾ ਜੋਤ ਮੁਰਾਰੀ। ਮਹਾਰਾਜ ਕਹਿੰਦੇ ਸਾਰੇ ਜਗਤ ਵਿੱਚ ਇੱਕ ਅਦ੍ਰਿਸ਼ਟ ਤੇ ਨਿਰਲੇਪ ਪ੍ਰਮਾਤਮਾ ਹੀ ਵਸ ਰਿਹਾ ਹੈ। ਸਾਰੇ ਸੰਸਾਰ ਵਿੱਚ ਪ੍ਰਮਾਤਮਾ ਦਾ ਹੀ ਨੂਰ ਪ੍ਰਕਾਸ਼ ਕਰ ਰਿਹਾ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਕਿਤੇ ਬਿਰਤੀ ਬਣ ਜੇ ਗੁਰੂ ਦੀ ਕਿਰਪਾ ਸਦਕਾ ਸਾਰਿਆਂ ਵਿੱਚ ਰੱਬ ਦੇਖਣਾ, ਨਹੀਂ ਤਾਂ ਈਰਖਾ ਜੈਲਸਾ ਦੇ ਮਾਰੇ ਪਏ ਨੇ ਲੋਕ। ਈਰਖਾ, ਜੈਲਸ, ਚੁਗਲੀ, ਨਿੰਦਿਆ, ਵਿਸੇ ਵਿਕਾਰ, ਕਰਮ ਕਾਂਡ, ਸੋਚ ਵਿਚਾਰ ਆਪਦੀ ਭੈੜੀ ਚੱਕੀ ਫਿਰਦਾ ਮਨੁੱਖ, ਪੰਡ ਬੰਨ੍ਹੀ ਫਿਰਦਾ ਸਿਰ ਤੇ। ਜੇ ਇਹ ਕਿਤੇ ਪੰਡ ਸੱਟ ਦੇਵੇ ਵਿਸਿਆਂ ਵਿਕਾਰਾਂ ਵਾਲੀ ਤੇ ਈਰਖਾ ਦਵੈਤ ਵਾਲੀ, ਬਹੁਤ ਸੌਖਾ ਜੀਵਨ ਹੋ ਜਾਣਾ। ਐਵੇਂ ਭਾਰ ਚੱਕੀ ਫਿਰਦਾ, ਲੱਦੀ ਫਿਰਦਾ ਭਾਰ ਮਨੁੱਖ ਗਧੇ ਦੀ ਤਰ੍ਹਾਂ। ਮਹਾਰਾਜ ਕਹਿੰਦੇ ਨੇ ਅਲਖ ਨਿਰੰਜਨ ਏਕੋ ਵਰਤੇ, ਏਕਾ ਜੋਤ ਮੁਰਾਰੀ। ਸਾਰੇ ਜਗਤ ਵਿੱਚ ਇੱਕ ਅਦ੍ਰਿਸ਼ਟ ਤੇ ਨਿਰਲੇਪ ਪ੍ਰਮਾਤਮਾ ਹੀ ਵਸ ਰਿਹਾ ਹੈ। ਸਾਰੇ ਸੰਸਾਰ ਵਿੱਚ ਪ੍ਰਮਾਤਮਾ ਦਾ ਹੀ ਨੂਰ ਪ੍ਰਕਾਸ਼ ਕਰ ਰਿਹਾ ਹੈ। ਕਿਤੇ ਸੂਝੀ ਆ ਜੇ ਸਾਨੂੰ ਗੁਰੂ ਤੋਂ ਇੱਕ ਮਿੱਕ ਰਹਿਣ ਦੀ। ਸਭ ਜਾਚਕ ਤੂੰ ਏਕੋ ਦਾਤਾ, ਮੰਗੇ ਹਾਥ ਪਸਾਰੀ। ਹੇ ਪ੍ਰਭੂ, ਇੱਕ ਤੂੰ ਹੀ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਸਾਰੇ ਜੀਵ ਤੇਰੇ ਦਰ ਤੇ ਮੰਗਤੇ ਹਨ, ਤੇਰੇ ਅੱਗੇ ਹੱਥ ਖਿਲਾਰ ਕੇ ਮੰਗ ਰਹੇ ਹਨ। ਭਗਤ ਜਨਾਂ ਕੀ ਊਤਮ ਬਾਣੀ, ਗਾਵੇ ਅਕਥ ਕਥਾ ਨਿਤ ਨਿਆਰੀ। ਪਰਮਾਤਮਾ ਦੀ ਭਗਤੀ ਕਰਨ ਵਾਲੇ ਬੰਦਿਆਂ ਦੇ ਬਚਨ ਅਮੋਲਕ ਹੋ ਜਾਂਦੇ ਹਨ। ਉਹ ਸਦਾ ਉਸ ਪਰਮਾਤਮਾ ਦੀ ਅਨੋਖੀ ਸਿਫਤ ਸਲਾਹ ਦੇ ਗੀਤ ਗਾਉਂਦੇ ਹਨ, ਗਾਉਂਦੇ ਰਹਿੰਦੇ ਹਨ, ਜਿਸ ਦਾ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ। ਫੇਰ ਕੀ ਹੁੰਦਾ? ਸਫਲ ਜਨਮ ਭਇਆ ਤਿਨ ਕੇਰਾ, ਆਪ ਤਰੇ ਕੁਲ ਤਾਰੀ। ਸਿਫਤ ਸਲਾਹ ਦੀ ਬਰਕਤ ਨਾਲ ਉਹਨਾਂ ਦਾ ਮਨੁੱਖਾ ਜਨਮ ਕਾਮਯਾਬ ਹੋ ਜਾਂਦਾ ਹੈ। ਉਹ ਆਪ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ, ਆਪਣੀਆਂ ਕੁਲਾਂ ਨੂੰ ਵੀ ਲੰਘਾ ਲੈਂਦੇ ਹਨ। ਵਾਹਿਗੁਰੂ। ਮਨਮੁਖ ਦੁਬਿਧਾ ਦੁਰਮਤਿ ਵਿਆਪੇ, ਜਿਨ ਅੰਤਰ ਮੋਹ ਗੁਬਾਰੀ। ਮਹਾਰਾਜ ਕਹਿੰਦੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ।